ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲੋ ਬਾਈ ਮਿੱਤਰ, ਆਪਾਂ ਲੱਗੇ ਆ ਬਾਈ vlog ਦੀ ਸਟਾਰਟਿੰਗ ਕਰਨ ਤੇ ਬੰਦਾ ਲਿਆਂਦਾ ਕੈਮਰਾਮੈਨ। ਲੈ ਯਾਰ ਫੜ। ਛੱਡਦੇ ਆ ਫਿਰ ਦੂਜੇ ਬੱਚੇ ਛੱਡ ਲਿਆ। ਕੱਟ ਕੱਟ ਕੇ ਬਣਾ ਲਈ, ਨਹੀਂ ਵੱਡੀ ਵਾਲੀ ਬਣ ਜੂਗੀ। ਜਿਹੜਾ ਆਪਾਂ ਛੱਡਿਆ ਜੀ ਰਾਵਣ ਕੋਠੀ ਗੁਰੂ ਦੇ ਪਿੰਡ।
ਇਧਰੋਂ ਛੱਡਣਾ।
ਉਹ ਕੁੜੀ ਆ ਖੜ ਕੇ ਉੱਠਦਾ, ਪੱਲੇ ਹੀ ਨਹੀਂ ਖੋਲਦਾ। ਆਹ ਵੀ ਕਿੱਡਾ ਹੁਣ ਹੋਲੇ ਤੇ ਜਾਂਦਾ, ਮਾੜਾ ਹੀ ਨਹੀਂ ਜਾਂਦਾ। ਉਹ ਗਲਤ ਛੱਡ ਗਿਆ। ਲਓ ਬਈ ਮਿੱਤਰੋ, ਫੌਜੀ ਯਾਰ ਆਇਆ ਸੀ ਬੱਚੇ ਬਾਹ ਤੇ, 12 ਛੱਡਣ ਵਾਲੀ ਸੀ, ਇੱਕ ਥੋੜਾ ਜਿਹਾ ਗਲਤ ਛੁੱਟ ਗਿਆ, 13 ਛੁੱਟ ਗਏ, ਇੱਕ ਛੁੱਟ ਗਿਆ ਹਰਾ ਟੂਸਾ ਗੁਲਾਬੀ ਪੂੰਝੇ ਵਾਲਾ ਵੱਡਾ ਬੱਚਾ ਉਹ, ਤੇ ਉਹ ਛੁੱਟ ਗਿਆ ਬਈ, ਆ ਜਾਂਦੇ। ਤੇ ਬਈ ਆਪਾਂ ਹੁਣ ਦੋਦੇ ਜਾਣਾ ਬਈ, ਥੋੜਾ ਜਿਹਾ ਕੰਮ ਹੋ ਜਾਇਆ ਅੱਗੇ। ਤੇ ਸਾਡੇ ਵਾਲੇ ਚਲਾਈ ਬੈਠੇ ਆ ਮੋਟਰ ਨਾਲੇ, ਅੱਜ ਘਾਹ ਨੂੰ ਪਾਣੀ ਲਾ ਦਿਆਂਗੇ, ਮੁੜ ਕੇ ਇੱਕ ਦੋ ਦਿਨਾਂ 'ਚ ਉਹਨੂੰ ਲਾਵਾਂਗੇ ਘਾਹ ਨੂੰ ਵਾਢਾ। ਤੇ ਉਹ ਬਈ ਮਿੱਤਰੋ, ਪਸ਼ੂ ਬਈ ਪਿਆ ਕੇ ਬਦਲਦੇ ਆ। ਤੇ ਹੁਣ ਆਪਾਂ ਬਈ ਚੱਲੇ ਆ ਖਾਲੇ ਤੇ, ਲਾਇਆ ਅੱਗੇ ਝੁੱਟੀ ਘੰਟਾ ਕੋਈ। ਤੇ ਹੁਣ ਚੱਲੇ ਆ ਬਈ ਖਾਲੇ ਤੇ, ਘਾਹ ਨੂੰ ਪਾਣੀ ਛੱਡ ਦਿਆਂਗੇ, ਲਾਈਟ ਚੱਲੀ ਜਾਂਦੀ ਆ, ਸ਼ਾਮ ਤੱਕ ਚੱਲੂਗੀ ਜਦੋਂ ਬਈ ਦੀ ਉਧਰੋਂ ਮਾਹੌਲ ਬਣ ਗਿਆ ਘਾਹ ਨੂੰ ਪਾਣੀ। ਤੇ ਹੁਣ ਆਪਾਂ ਲਾਉਣੇ ਆ ਬਈ ਡਿਊਟੀ। ਅੱਗੇ ਤਾਂ ਬਈ ਆ ਹਵਾ ਵਾਲੇ ਦੋ ਲੱਗੇ ਸੀਗੇ, ਇੱਕ ਟੁੱਟ ਗਿਆ, ਉੱਥੇ ਟੱਕਾ ਲਾਇਆ ਸੀ ਮੈਂ ਸਤਨਾਮ ਨੇ ਤੜਕੇ ਮੋਟਰ ਚਲਾਈ ਸੀ ਤੇ ਉਹ ਡੱਕਾ ਜਿਹਾ ਨਿਕਲ ਗਿਆ। ਤੇ ਹੁਣ ਪਾਣੀ ਛੱਡਦੇ ਆ ਇਹਨੂੰ, ਫਿਰ ਅੱਜ ਦੇ ਦਿਨ ਦੇ ਪੱਠੇ ਹੈਗੇ ਆ, ਕੱਲ ਤੋਂ ਫਿਰ ਥੋੜਾ ਥੋੜਾ ਘਾਹ ਵੱਢ ਲਿਆ ਕਰਾਂਗੇ, ਪਾਣੀ ਛੱਡ ਕੇ ਬਾਈ ਘਾਹ ਨੂੰ। ਲਓ ਬਈ ਮਿੱਤਰੋ, ਆ ਗਏ ਆ ਖਾਲੇ ਤੇ। ਖਾਲੇ ਦਾ ਹੁਣ ਪਹਿਲਾਂ ਉਰਲਾ ਪਾਸਾ ਹੀ ਲੈ ਕੇ ਚੱਲਾਂਗੇ, ਉਸ ਤੋਂ ਬਾਅਦ ਦੇਖਾਂਗੇ। ਤੁਹਾਨੂੰ ਖਾਲਾ ਵਿਖਾ ਦਿੰਦਾ ਤੁਹਾਨੂੰ। ਇਧਰਲੇ ਪਾਸੇ ਜ਼ਿਆਦੇ ਆ, ਪਰਲੇ ਪਾਸੇ ਘੱਟ ਆ।
ਲਓ ਬਈ, ਉਹ ਪੱਕੀ ਖਾਲ ਕੋਲੋਂ ਲੱਗੇ ਆ। ਕੱਪੜੇ ਹਜੇ ਇੱਥੋਂ ਤੱਕ ਆ, ਉਹ ਬੋਰ ਤੱਕ ਜਾਣਾ। ਠੀਕ ਆ, ਕਣਕ ਪੂਰ ਲਾਉਣ ਵਾਲੀ ਹੋਈ ਪਈ ਆ। ਰੀਅਲ ਦਾ ਵੀ ਸੱਚ ਫੋਨ ਕਰਨਾ ਸੀਗਾ, ਉਹ ਵੀ ਕਰਦੇ ਆ, ਲਾਉਂਦੇ ਆ। ਜਾਨਵਰ ਆ ਜਾਂਦੇ ਬਈ। ਲਓ ਬਈ ਮਿੱਤਰੋ, ਲਾ ਲਗੇ ਝੁੱਟ, ਉਦੋਂ ਬਾਅਦ ਖੀਰ ਵੀ ਨਹੀਂ ਆ। ਲਓ ਬਈ ਮਿੱਤਰੋ, ਮੈਂ ਤੁਹਾਨੂੰ ਚੀਜ਼ ਵਿਖਾਵਾਂ ਇੱਕ। ਆ ਮੇਰੇ ਪਿਓ ਦੇ ਚਾਚੇ ਦੇ ਪੋਤਰੇ ਦਾ ਵਾਹਣ ਆ। ਠੀਕ ਆ, ਇੱਧਰ ਮੇਰਾ ਆ ਗਿਆ। ਆਹ ਵੱਟ ਸਿੱਧੀ ਤੁਰੀ ਆਉਂਦੀ ਹੈ ਨਾ, ਇਹ ਉਹ ਉੱਥੋਂ ਤੀਕਰ ਵੱਟ ਸਿੱਧੀ ਗਈ। ਆਹ ਵੇਖੋ, ਤੀਰ ਕਮਾਨ ਬਣਾਇਆ ਪਿਆ। ਆਹ ਵੇਖੋ, ਇੱਥੋਂ ਲੱਗ ਪਿਆ ਵੀਰੇ, ਇੱਥੋਂ। ਠੀਕ ਹੈ, ਇਹ ਕਿੰਨਾ ਕੁ ਫਰਕ ਹੈ, ਇਹ ਉੱਥੋਂ ਤੀਕਰ ਦੋ ਉਰਿਆਂ ਦਾ ਫਰਕ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ ਇਹ। ਠੀਕ ਹੈ, ਉਧਰੋਂ ਵਿਖਾਉਣਾ ਤੁਹਾਨੂੰ ਮੈਂ, ਖੜ ਕੇ ਖੜ ਜਾ। ਆਹ ਵੇਖੋ, ਇਹ ਨਾ ਮੇਰੇ ਦੂਜੇ ਚਾਚੇ ਕੋਲੇ ਵਾਹਣ ਠੇਕੇ ਤੇ ਸੀ, ਉਦੋਂ ਦਾ ਕੰਮ ਹੋਇਆ ਵੇ ਆ, ਪਹਿਲਾਂ ਸ਼ਾਇਦ ਮਾੜਾ ਮੋਟ ਹੋਣਾ। ਤੇ ਆਹ ਵੇਖੋ ਬਈ, ਇੱਦਾਂ ਟਰੈਕਟਰ ਚੜਾ ਚੜਾ ਕੇ ਆ ਤਵੀਆਂ ਤਵੀਆਂ ਲਾ ਲਾ ਕੇ ਨਾਲ, ਆਹ ਵੇਖੋ ਟਰੈਕਟਰ ਦੇ ਟਾਇਰ ਚੜਾ ਚੜਾ ਉੱਤੇ। ਠੀਕ ਹੈ, ਇੱਥੋਂ ਤੱਕ ਆ ਬਈ। ਆਹ ਸਹੀ ਸੀ ਆ ਨਿੰਮ, ਇੱਥੋਂ ਵੇਖੋ, ਇੱਥੋਂ ਸਹੀ ਦਿਸੂਗਾ, ਵੇਖੋ ਬਈ। ਠੀਕ ਹੈ, ਆ ਚੁੰਡਾਂ ਵੱਢੀਆਂ ਵੇਖ ਲਓ, ਆਹ ਵੇਖ ਲਓ ਬਾਈ। ਠੀਕ ਆ, ਇਹਨਾਂ ਕੋਲੇ ਬਾਈ ਜੀ ਦੋਵਾਂ ਘਰਾਂ ਕੋਲੇ ਹੋਊਗਾ 70 ਕਿੱਲੇ ਵਾਹਣ, ਤੇ ਮੇਰੇ ਕੋਲੇ 9-10 ਕਿੱਲੇ, 8-9 ਕਿੱਲੇ ਵਾਹਣ। ਠੀਕ ਆ, ਵੇਖ ਲਓ। ਅਗਲਾ ਕਹਿੰਦਾ ਹੁੰਦਾ ਚਾਚੇ ਤਾਏ ਹੋਣ, ਮੈਂ ਚਾਚੇ ਤਾਇਆਂ ਨਾਲੋਂ ਬਗਾਨੇ ਹੋਣ ਉਹ ਚੰਗੇ ਹੁੰਦੇ ਆ। ਆਹ ਵੇਖ ਲਓ ਕੰਮ। ਠੀਕ ਆ, ਬਣਾਇਆ ਪਿਆ ਨਾ ਜਿਵੇਂ ਰਾਵਣ ਦੇ ਤੀਰ ਕਮਾਨ ਵਰਗਾ। ਠੀਕ ਆ ਬਾਈ, ਕੀ ਯਾਰ। ਲਓ ਬਈ ਮਿੱਤਰੋ, ਆਪਣੇ ਨਿੱਕੇ ਬੱਚੇ ਡਰਾ ਤੇ ਕਿਸੇ ਚੀਜ਼ ਨੇ।
ਉਹ ਸਾਰੇ ਹੀ ਉੱਡੇ ਫਿਰਦੇ, ਬਹੁਤ ਬੱਚੇ ਉੱਡੇ ਫਿਰਦੇ ਬਾਈ। ਤਕਰੀਬਨ ਜਿਹੜੇ ਫਿਰਦੇ ਸੀ ਉਹ ਤਾਂ ਸਾਰੇ ਹੀ ਘੱਟੋ ਘੱਟ ਵੀ ਬਾਈ ਸਾਰੇ ਹੀ ਉੱਡ ਕੇ 22 ਬੱਚੇ ਆ ਬਾਗਾਂ 'ਚ, ਕੋਈ 5-4 ਬੱਚੇ ਬੈਠੇ ਆ। ਕਿਸੇ ਸ਼ੈ ਨੇ ਨਵੇਂ ਹੀ ਆ ਬਾਈ ਸਾਰੇ, ਅੱਧੋਂ ਜ਼ਿਆਦੇ। ਜਾਣਾ ਪਊਗਾ, ਨਹੀਂ ਮੈਂ ਖਾਲਾ ਇਹ ਕਢਾਇਆ ਜਾਂਦਾ। ਹੁਣ ਇਹ ਅੱਬ ਪੈ ਗਿਆ ਏ, ਉਹ ਫੋਕਸ ਕਰ ਲਾ ਤਾਇਆ। ਲੋ ਬਈ ਮਿੱਤਰੋ, ਬੱਚੇ ਸਾਰੇ 2 3 5 5 6 ਬੱਚੇ ਬੈਠੇ ਆ। ਆ ਜਾਂਦੇ ਕੁਛ ਤਾਂ ਦੋ ਆਉਂਦੇ, ਇੱਕ ਬਾਜੀਆਂ ਵਾਲੇ ਦਾ ਬਈ ਕਾਲਕਾਤਾ ਬੱਚਾ ਸ਼ਾਇਦ ਆ, ਉਹਦੇ ਰੰਗ ਵੀ ਨਹੀਂ ਲੱਗਿਆ, ਜਮਾਂ ਚਿੱਟਾ। ਲਓ ਬਈ ਮਿੱਤਰੋ, ਦੋ ਬੱਚੇ ਤਾਂ ਡਿੱਗ ਪਏ, ਬਸ ਆ ਬੈਠੇ ਆ ਬਈ। ਮੰਨ ਕੇ ਚਲੋ ਜਿਹੜੇ ਚੰਗੇ ਸੀ ਉਹ ਤਾਂ ਸਾਰੇ ਹੀ ਗਵਾਚ ਗਏ, ਖੜੇ ਆ 2-3 ਬੱਚੇ ਤਾਂ ਜੇ ਉਤਰੇ ਆਉਣ ਤਾਂ। ਤੇ ਇੱਕ ਬਈ ਕਾਲੀਆਂ ਕਾਤਾਂ ਵਾਲਾ ਬੱਚਾ ਉਹ ਨਹੀਂ ਇੱਥੇ ਹੀ ਗਵਾਚ, ਪਤਾ ਨਹੀਂ ਲੱਗਿਆ ਕਿੱਧਰ ਗਿਆ ਕਿੱਧਰ ਨਹੀਂ। ਤੇ ਘੱਟੋ ਘੱਟ ਬਈ 6 ਬੱਚੇ 7 ਬਈ ਆਪਣੇ ਗਵਾਚ ਗਏ ਆ। ਤੇ ਬਈ ਆਪਾਂ ਤਾਂ, ਮੈਂ ਤਾਂ ਬਈ ਖਾਲਾ ਘੜੀ ਜਾਂਦਾ ਸੀ, ਉਹ ਉੱਥੇ ਫਿਰਦਾ ਸੀਗਾ ਤੇ ਸੀ ਮੇਰੀ ਨਿਗਾਹ ਹੀ ਊਂ ਤੇ ਚਿੜੀ ਡਰਾ ਗਈ ਬਈ, ਜਦੋਂ ਉੱਡਿਆ ਮੈਂ ਨਾਲ ਦੀ ਨਾਲ ਹੀ ਆ ਗਿਆ ਸੀਗਾ। ਤੇ ਕਬੂਤਰ ਖੜੇ ਤਾਂ ਹੈਗੇ ਆ ਬਈ, ਤਾਂ ਹੁਣ ਦੋ ਤਾਂ ਡਿੱਗ ਪਏ ਬੱਚੇ ਆ ਕੇ ਤਾਂ ਤੋਂ, ਠੀਕ ਆ। ਤੇ ਇੱਕ ਦੋ ਸਿੱਧੇ ਬਹਿ ਗਏ ਆ ਬਈ। ਕਾਲਕਾਤਾ ਬੱਚਾ ਗਵਾਚ ਗਿਆ ਆਪਣਾ, ਉਹਦਾ ਹੀ ਪਤਾ ਕਰਦੇ ਆ। ਘੱਟੋ ਘੱਟ ਬਈ ਬੱਚੇ ਤਾਂ 7 ਆ ਆਪਣੇ ਵਿੱਚ ਬਈ, ਉਹਨਾਂ ਦੇ ਤਾਂ ਰੰਗ ਵੀ ਨਹੀਂ ਲੱਗਿਆ ਗਾ। ਰੰਗ ਤਾਂ ਬਈ ਘੱਟ ਬੱਚਿਆਂ ਦੇ ਹੀ ਲੱਗਿਆ। ਮੈਂ ਕਿਹਾ ਚੱਲ ਅੱਜ ਲਾਉਣੇ ਆ, ਸਵੇਰੇ ਲਾਉਣੇ ਆ। ਜਿਨ੍ਹਾਂ ਦੇ ਬਈ ਰੰਗ ਨਹੀਂ ਲੱਗਿਆ ਉਹ ਤਾਂ ਪਤਾ ਹੀ ਨਹੀਂ ਲੱਗਿਆ ਉਹਨਾਂ ਦਾ ਤਾਂ। ਹੁਣ ਬਈ ਖਾਲੇ ਤੱਕ ਖਾਲਾ ਤਾਂ ਘੜ ਲਾਂਗੇ, ਕੱਲ੍ਹ ਨੂੰ ਇਹ ਤਾਂ ਮਾਰਦੇ ਆ ਢੂਈ, ਹੁਣ ਖਾਲਾ ਕੱਲ੍ਹ ਨੂੰ ਵੇਖਾਂਗੇ। ਬਈ ਬੱਚਿਆਂ ਦੀ ਪੜਤਾਲ ਕਰਦੇ ਆ, ਬੱਚੇ ਖੜੇ ਆ ਤਾਂ ਦੋ, ਹੁਣ ਉਹ ਐ ਨਹੀਂ ਪਤਾ ਵੀ ਆਪਣੇ ਆ ਕੇ ਕਿਹਦੇ ਆ। ਆਹ ਤਾਂ ਗਿੱਜੇ ਫਿਰਦੇ ਆ ਬਈ ਜਿਹੜੇ ਆਹ ਫਿਰਦੇ ਆ। ਪਰ ਬਈ ਕਾਲਕਾਤਾ ਬੱਚਾ ਬਈ ਇੱਥੇ ਹੀ ਗਵਾਚ ਗਿਆ, ਪਤਾ ਨਹੀਂ ਵਾਟਰ ਬਾਕਸ ਤੇ ਵਾਲੇ ਸਪੈਦੇ ਸਪੂਦੇ ਡਿੱਗ ਪਿਆ, ਕਿੱਥੇ ਡਿੱਗ ਪਿਆ, ਨਹੀਂ ਬਈ ਪਤਾ ਹੀ ਨਹੀਂ ਲੱਗਿਆ ਗਾ। ਲਓ ਬਈ ਮਿੱਤਰੋ, ਤਿੰਨ ਕਹੇ ਇੱਥੇ ਬੈਠੇ ਆ, ਦੋ ਇਹਦੇ ਚ ਦੋ ਵੱਡੇ ਆ, ਦੋ ਉਹ ਬੈਠੇ ਆ ਨਿੱਕੇ, ਠੀਕ ਆ। ਇੱਕ ਇਹਨਾਂ 'ਚ ਨਿੱਕਾ ਫਿਰਦਾ ਸ਼ਾਇਦ ਕਿ ਬਹਿ ਗਿਆ, ਹੈ ਨੀ ਗਾ, ਠੀਕ ਆ ਬਈ। 7 ਬੱਚੇ ਆ ਆਪਣੇ ਜਿਹੜੇ ਗਵਾਚ ਗਏ ਆ, 7 ਬੱਚੇ ਆ ਬਾਈ। ਤੇ ਵੇਹਣੇ ਆ ਬਈ, ਖਾਲਾ ਘੜਨ ਚੱਲਦੇ ਆ, ਜੇ ਉੱਡ ਉੱਡੇ ਖੜੇ ਤਾਂ ਇੱਥੇ ਦੇਖ ਕੇ ਤਾਂ ਠੀਕ ਆ। ਵੈਸੇ ਸਾਰਾ ਪਿੰਡ ਫਰੋਲ ਤਾਂ ਬਈ ਨਹੀਂ ਕੋਈ ਪਤਾ ਲੱਗਿਆ ਹਜੇ ਤੱਕ ਤਾਂ, ਉਹਨਾਂ ਦਾ ਕੋਈ ਮੂੰਹ ਸਿਰ ਨਹੀਂ ਬਣਿਆਗਾ ਬਈ। ਹੁਣ ਤਾਂ ਉੱਡਿਆਂ ਅੱਡਿਆਂ ਤੋਂ ਘਰ ਤੇ ਆਏ ਤਾਂ ਜੇ ਕਿਸੇ ਨੇ ਨਾ ਫੜੇ ਫੁੜੇ ਤਾਂ ਪਤਾ ਲੱਗ ਜੂਗਾ, ਤੇ ਨਹੀਂ ਤਾਂ ਫਿਰ ਗਏ ਆਏ ਤਾਂ ਹੈਗੇ ਹੀ ਆ ਬਾਈ। ਕੋਸ਼ਿਸ਼ ਤੇ ਇਹੀ ਹੋਊ ਵੀ ਉੱਡ ਖੜਨ ਘਰ ਤੇ ਆ ਜਾਣ।
ਫੇਰ ਹੀ ਆ। ਆਹ ਤਾਂ ਵੱਡੇ ਆ ਬਈ ਸਾਰੇ ਜਿਹੜੇ ਉੱਡਦੇ ਆ। ਦੋ ਉਹ ਬੈਠੇ, ਦੋ ਕਾਹਦੇ ਤੇ ਬੈਠੇ ਆ। ਤੇ ਵੇਹਣੇ ਆ ਬਈ ਜੇ ਕੋਈ ਉੱਡਿਆ ਅੱਡਿਆ ਤਾਂ। ਇੱਕ ਕਾਲਕਾਤਾ ਬੱਚਾ ਬਈ ਇੱਥੇ ਹੀ ਗਵਾਚ ਗਿਆ ਹੋਣੀ, ਲੰਮਾ ਲੁੰਮਾ ਨਿਕਲ ਗਿਆ, ਜੇ ਉੱਡ ਕੇ ਆਇਆ ਤਾਂ ਵੇਖਾਂਗੇ। ਲਓ ਬਈ ਮਿੱਤਰੋ, ਕਾਹਨੂੰ ਛੱਡ ਦਈਏ ਪਾਣੀ, ਫੇਰ ਖਾਲਾ ਸਵਾਰਾਂਗੇ। ਦੂਜੇ ਕਬੂਤਰ ਤਾਂ ਆ ਜਾਂਦੇ, ਜੇ ਬੱਚਾ ਬੁੱਚਾ ਕੋਈ ਉੱਡਿਆ ਤਾਂ ਖਾਲਾ ਸਵਾਰ ਦੇ ਨੂੰ ਪਤਾ ਲੱਗ ਗਿਆ, ਫਿਰ ਆਪਾਂ ਮਸਲੇ ਦਾ ਹੱਲ ਕੋਈ ਕਰ ਲਾਂਗੇ, ਜੇ ਨਹੀਂ ਤਾਂ ਫਿਰ। ਲਓ ਬਈ ਮਿੱਤਰ, ਆਪਾਂ ਕਹੀ ਚੱਕ ਲਿਆਈਏ। ਲਓ ਬਾਈ ਮਿੱਤਰੋ, ਲਓ ਬਾਈ ਮਿੱਤਰੋ, ਦੋਦੇ ਚੱਲੇ ਸੀਗੇ ਤੇ ਕੌਣੀ ਪਹੁੰਚ ਗਏ ਆ, ਠੀਕ ਆ। ਤੇ ਉਹ ਸੜਕ ਬਾਈ ਚੱਲੀ ਨਹੀਂ, ਵੱਡੀ ਜਾਂਦੀ ਆ ਜਿਹੜੀ। ਤੇ ਹੁਣ ਚੜ੍ਹਨ ਲੱਗੇ ਆ ਪਰੜੀ ਤੇ। ਪਰੜੀ ਦਾ ਬਾਈ ਬੁਰਾ ਹਾਲ ਆ, ਕਿਉਂਕਿ ਵੱਡੇ ਛੋਟੇ ਸਾਧਨ, ਟਰੈਕਟਰ, ਟਰਾਲੀਆਂ, ਕਾਰ, ਜੀਪ ਇੱਧਰ ਦੀ ਆਉਂਦੇ ਆ ਤੇ ਬਾਈ ਪਰੜੀ ਬਣੀ ਪਈ ਆ, ਜਮਾਂ ਬੁਰਾ ਹਾਲ ਆ। ਤੇ ਬਾਈ ਵੀਡੀਓ ਆਪਾਂ ਇੱਥੋਂ ਤੀਕਰ ਹੀ ਬਣਾਵਾਂਗੇ, ਥੋੜਾ ਜਿਹਾ ਗਾਂਹ ਤੀਕਰ, ਕਿਉਂਕਿ ਬਈ ਤਿਲਕਣ ਖੰਭੇ ਬਹੁਤ ਆ ਬਾਈ, ਕਿਉਂਕਿ ਪੀਕ ਬਣੀ ਪਈ ਆ। ਤੇ ਆਵੇ ਟਰੈਕਟਰ ਟਰੂਟਰ ਨਾ ਹਰੇ ਇੱਧਰ ਦੀ ਆਉਂਦੇ ਆ। ਉਹ ਬਾਈ ਛਤਰਾਂ ਤੇ ਬੈਠੇ ਆ, ਹੁਣ ਗਿਣਤੀ ਕਰੇ ਤਾਂ ਪਤਾ ਲੱਗੂ ਬਈ ਕਿਹੜੇ ਕਿਹੜੇ ਹੈ ਨਹੀਂ ਤੇ ਕਿਹੜੇ ਹੈ ਨਹੀਂ ਗੇ। ਠੀਕ ਆ, ਜਾਂ ਤਾਂ ਬਈ ਸ਼ਾਮ ਤੀਕਰ ਆ ਜਾਣਗੇ ਜਿਹੜੇ ਹੋਏ। ਤੇ ਬਾਈ ਮਿੱਤਰੋ, ਹੁਣ ਆਪਾਂ ਪਸ਼ੂਆਂ ਨੂੰ ਪਾਉਣੇ ਆ ਪੱਠੇ ਤੇ ਉਦੋਂ ਬਾਅਦ ਚੱਲਾਂਗੇ ਖਾਲਾ ਘੜਨ। ਜੋਤ ਆ ਜੂ, ਉਹਨੂੰ ਅੱਜ ਬਾਈ ਟਿਊਸ਼ਨ ਤੋਂ ਰੱਖਾਂਗੇ, ਕਿਉਂਕਿ ਨਾਲ ਤਾਂ ਪਸ਼ੂ ਪਸ਼ੂ ਬਣਾ ਦੂਗਾ ਮਾਤਾ ਨਾਲ, ਮੈਂ ਤਾਂ ਖਾਲਾ ਕੱਢਣ ਨਾਲੇ ਆ ਕਬੂਤਰ ਕਬਾਤਰਾਂ ਨੂੰ ਦਾਣਾ ਪਾਣੀ ਉਹੀ ਪਾਊਗਾ ਬਾਈ। ਕੱਲ੍ਹ ਨੂੰ ਪਾਣੀ ਛੱਡਣਾ, ਖਾਲਾ ਲਾਜ਼ਮੀ ਘੜਨਾ। ਤੇ ਬਾਈ ਹੋਈ ਮੇਰੇ ਨਾਲ ਬਹੁਤ ਭੈੜੀ ਜਮਾਂ ਬਾਈ, ਬੱਚੇ ਵਿਹਲੀਆਂ ਹੀ ਹੋ ਗਈਆਂ, ਛਤਰੀਆਂ ਭਰੀਆਂ ਹੁੰਦੀਆਂ ਨਾ ਵੀਡੀਓ 'ਚ ਵੇਖੀਆਂ ਤੇ ਆ ਰਹਿ ਗਏ। ਇਹਨਾਂ 'ਚ ਕੋਈ 5-4 ਹੀ ਰਹਿ ਗਏ ਨਿੱਕੇ। ਹੁਣ ਵੇਹਣੇ ਆ ਬਈ ਸ਼ਾਮ ਸ਼ੂਮ ਨੂੰ ਉੱਡ ਕੇ ਆ ਗਏ ਤਾਂ ਠੀਕ ਆ, ਨਹੀਂ ਆਏ ਤਾਂ ਭਾਈ ਫਿਰ ਠੀਕ ਆ। ਜੇ ਤਾਂ ਬਈ ਕਿਸੇ ਨੇ ਨਾ ਫੜੇ ਫਿਰ ਤਾਂ ਕੁਛ ਨਹੀਂ ਹੁੰਦਾ, ਫਿਰ ਤਾਂ ਆ ਜਾਣਗੇ। ਜੇ ਕਿਸੇ ਨੇ ਬਾਈ ਫੜ ਹੀ ਲਏ ਤੇ ਫਿਰ ਆਖਣਾ ਕੀ ਆ। ਇੱਕ ਬਾਈ ਆਪਣੀ ਕੁੱਤੀ ਹੈਗੀ ਆ ਹੀੜ 'ਚ, ਜੇ ਕਿਸੇ ਭਰਾ ਕੋਲੇ ਕਿ ਇਹਦੇ ਨਾਲ ਦਾ ਕੁੱਤਾ ਹੋਵੇ ਤਾਂ ਦੱਸ ਦਿਓ, ਨਸਲ ਦਾ ਮੈਨੂੰ ਵੀ ਨਹੀਂ ਪਤਾ ਕਿਹੜੀ ਆ ਇਹ। ਲੋ ਬਾਈ ਸਾਲੀਆਂ ਮੱਝਾਂ ਵੀ ਲੱਛਣ ਕਰਦੀਆਂ ਭੈਣ ਚੋਦ, ਹਰੇ ਤੋਂ ਬਿਨਾਂ ਹਰਾ ਘੱਟ ਪਾਇਆ, ਅੱਜ ਦਾਣਾ ਰਲਾਇਆ ਸੀ, ਸਾਲੀਆਂ ਹਰਾ ਖਾਂਦੀਆਂ ਹੀ ਨਹੀਂ। ਹਾਂ ਬਈ ਬੱਚੇ ਜਿਹੜੇ ਪਿੰਡ 'ਚ ਹੋਣ ਤਾਂ ਆ ਜਾਣਗੇ ਯਾਰ। ਚਲੋ ਬਾਈ ਮਿੱਤਰੋ ਖਾਲਕਣ ਚੱਲਦੇ ਹਾਂ ਆਪਾਂ ਤਾਂ ਆਪਦੀ ਡਿਊਟੀ ਤੇ ਚੱਲ ਗਏ। ਜੇ ਆ ਗਏ ਤਾਂ ਦੇਸੀ ਜਾਣਗੇ, ਜੇ ਨਾ ਆਏ ਤਾਂ ਫਿਰ ਸਤਿ ਸ੍ਰੀ ਅਕਾਲ ਤਾਂ ਹੈਗਾ ਹੀ ਆ। ਜੇ ਤਾਂ ਬਾਈ ਕਿਸੇ ਨੇ ਫੜ ਲਈ ਠੀਕ ਆ, ਫੇਰ ਤਾਂ ਨਹੀਂ ਕੋਈ ਦੱਸਦਾ, ਠੀਕ ਆ। ਜੇ ਕੋਈ ਭੈਣ ਭਰਾ ਉੱਡਿਆ ਫਿਰਦਾ ਦੱਸ ਦੇ, ਠੀਕ ਆ। ਜੇ ਕਿਸੇ ਨੇ ਫੜ ਲਏ ਤਾਂ ਫਿਰ ਤਾਂ ਸਤਨਾਮ ਹੀ ਆ ਕੰਮ, ਪਰ ਹੱਥ ਨੇ ਆਉਣ ਦਾ ਹੱਕ ਆ ਉਹਨਾਂ ਦਾ। ਤੇ ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ। ਫਿਰ ਘਾਹ ਨੂੰ ਬਈ ਪਾਣੀ ਲਾਤਾ ਅੱਜ ਆਪਾਂ, ਮੇਨ ਕੰਮ ਘਾਹ ਦਾ ਸੀਗਾ, ਘਾਹ ਨੂੰ ਪਾਣੀ ਲਾਤਾ ਤੇ ਬਾਬਾ ਜੀ ਆ ਰਹਿ ਗਿਆ ਮੱਕ ਕੱਲ੍ਹ ਦੇ ਦਿਨ ਦਾ, ਇਹ ਵੀ ਵੱਢਿਆ ਜਾਊਗਾ। ਫਿਰ ਇਹ ਚ ਬੀਜਾਂਗੇ ਜਮੀ ਸਵਾਰ ਕੇ ਵਾਹ ਕੇ। ਆਪਣੇ ਛੋਲੇ ਘੈਂਟ ਉੱਗਰਿਆ ਬਈ, ਘੈਂਟ ਹੋ ਗਿਆ ਕਾਰੋਬਾਰ, ਕਾਰੋਬਾਰ 'ਚ ਤਰੱਕੀ ਹੋ ਰਹੀ ਹੈ। ਲਓ ਬਾਈ ਮਿੱਤਰੋ, ਜੇ ਬੱਚਾ ਬੁੱਚਾ ਉੱਡਿਆ ਤਾਂ ਤੁਹਾਨੂੰ ਕੋਈ ਦੱਸ ਦਿਆਂਗੇ ਭਾਈ ਆਪਣੇ ਆ ਗਏ ਆ ਬੱਚੇ, ਜੇ ਨਾ ਆਏ ਤਾਂ ਬਾਈ ਫਿਰ ਜੋ ਪਰਮਾਤਮਾ ਨੂੰ ਮਨਜ਼ੂਰ, ਪਰ ਰੱਬ ਦਾ ਭਾਣਾ ਮੰਨਣਾ ਹੀ ਪੈਣਾ। ਤੇ ਲਓ ਬਈ ਖਾਲੇ ਤੇ ਫੇਰ ਆ ਗਏ ਬਈ, ਪਹਿਲਾਂ ਇੱਧਰੋਂ ਪਾਣੀ ਲਾਉਣ ਲੱਗਾਂਗੇ ਆਪਾਂ, ਇੱਧਰੋਂ ਲਾਉਂਦੇ ਲਾਉਂਦੇ ਪਰਾਂ ਨੂੰ ਤੁਰੇ ਚੱਲਾਂਗੇ, ਠੀਕ ਆ। ਬਈ ਮਿੱਤਰੋ ਖਾਲੇ ਦਾ ਕੰਮ ਨਿਬੇੜਤਾ, ਟੁੱਟਵਾਂ ਜਿਹਾ ਡੂਢ ਕੁ ਘੰਟਾ ਲਾਇਆ। ਆ ਚੱਕੋ ਬਈ ਉੱਥੋਂ ਤੀਕਰ। ਤੇ ਲਓ ਬਈ ਮਿੱਤਰੋ ਖਾਲੇ ਦਾ ਕੰਮ ਦਿੱਤਾ ਨਿਬੇੜ, ਹੁਣ ਬੱਚਿਆਂ ਦੀ ਪੜਤਾਲ ਕਰਦੇ ਆਂ ਬਾਈ। ਉਹ ਲਾਈ ਜਾਂਦਾ ਜੋਤ, ਗਿਣਾਂਗੇ ਕਿੰਨੇ ਬੱਚੇ ਆ ਫੇਰ ਪਤਾ ਲੱਗੂ ਵੀ ਕਿੰਨੇ ਹੈ ਨਹੀਂਗੇ। ਤੇ ਬਾਈ ਕਿਉਂਕਿ ਮੈਂ ਥੋੜ੍ਹਾ ਜਿਹਾ ਭੁੱਲ ਜਾਂਦਾ, ਜੋਤ ਨੂੰ ਤਾਂ ਇੱਕ ਇੱਕ ਦਾ ਯਾਦ ਰਹਿੰਦਾ। ਲਓ ਬਈ ਖਾਲਾ ਇਸ ਵਾਰ ਤਾਂ ਕੱਲ੍ਹ ਨੂੰ ਜਮਾਂ ਸਾਫ਼ ਕਰਕੇ ਪੱਟਣਾ ਖਾਲਾ ਇਹ, ਉੱਧਰੋਂ ਉਹਨਾਂ ਨੂੰ ਢਾਲ ਬਣਾ ਕੇ ਲੈ ਆਵਾਂਗੇ, ਸੈਟਿੰਗ ਹੋ ਜੂਗੀ। ਲਓ ਬਈ ਮਿੱਤਰੋ ਟੁੱਟਵਾਂ ਜਿਹਾ ਲੱਗਿਆ ਡੂਢ ਘੰਟਾ, ਡੂਢ ਦੋ ਘੰਟੇ ਲੱਗਾ। ਹੁਣ ਮੈਂ 3 ਵਜੇ ਆਇਆ ਸੀਗਾ, ਨਿਬੇੜਤਾ ਕੰਮ। ਤੇ ਹੁਣ ਬੱਚਿਆਂ ਦੀ ਪੜਤਾਲ ਕਰਦੇ ਆ ਬਈ। ਇੱਕ ਤਾਂ ਉਹ ਵਾਟਰ ਬਾਕਸ ਤੇ ਬੈਠਾ, ਇਹ ਆ ਬੈਠਾ, ਇਹ ਨਹੀਂ ਪਤਾ ਵੀ ਹੈ ਕਿਹਦਾ, ਇਹ ਆਪਣਾ, ਇਹ ਕਿਹਦਾ, ਕਰਦੇ ਆ ਪੜਤਾਲ। ਲਓ ਬਈ ਮਿੱਤਰੋ ਪਸ਼ੂਆਂ ਨੂੰ ਪੱਠੇ ਪੁੱਠੇ, ਕਬੂਤਰਾਂ ਨੂੰ ਦਾਣਾ ਪਾਣੀ ਬਾਈ ਜੀ ਪਾਤਾ, ਦਾਣਾ ਪਾਣੀ ਪਾਤਾ ਬਈ। ਇੱਕ ਵਾਟਰ ਬਾਕਸ ਤੇ ਸ਼ੱਕ ਸੀਗਾ ਕਬੂਤਰ ਬੈਠਾ, ਉਹ ਵੀ ਨਹੀਂ ਦੀਂਦਾ ਹੁਣ। ਤੇ ਬਾਈ ਜੀ ਹੁਣ ਕਰਦੇ ਆ ਬੱਚਿਆਂ ਦੀ ਪੜਤਾਲ। ਤੇ ਬਾਈ ਜੀ ਪੜਤਾਲ ਕਰਦੇ ਆ ਪਸ਼ੂਆਂ ਨੂੰ ਵੀ ਬਾਈ, ਵਿਹਲੇ ਆ, ਪਸ਼ੂਆਂ ਨੂੰ ਪੱਠੇ ਪੁੱਠੇ ਪਾਤੇ ਆ, ਸਾਰਾ ਕੰਮ ਨਿਬੇੜਿਆ ਹੋਇਆ। ਤੇ ਛਤਰੀ ਲੱਗੀ ਪਈ ਆ ਬਾਈ, ਠੀਕ ਆ। ਤੇ ਜੇ ਕਰਮਾਂ 'ਚ ਹੋਏ ਤਾਂ ਬਾਈ ਦਿਖ ਜਾਣਗੇ, ਤੇ ਜੇ ਨਹੀਂ ਹੋਏ ਤਾਂ ਬਾਈ ਫਿਰ ਜਿਹੜਾ ਕੰਮ ਹੁੰਦਾ ਹੁੰਦਾ ਉਹ ਤਾਂ ਹੋ ਹੀ ਗਿਆ ਨਾਲ। ਆ ਜਾਂਦਾ ਪਤਾ ਨਹੀਂ ਕਿਹਦਾ, ਇਹ ਤਾਂ ਧੀਰੇ ਧੂਰੇ ਕੇ ਫਿਰਦੇ ਆ ਬਾਈ, ਉਹ ਹੋਣਾ।
ਮਿੱਤਰੋ, ਇੱਕ ਬੱਚਾ ਉੱਡਿਆ, ਹੋ ਫਿਰਦਾ। ਇਹ ਜੇ ਇੱਦਾਂ ਕੈਮਰੇ 'ਚ ਆ ਜੇ ਤਾਂ। ਕਿੱਧਰ ਗਿਆ? ਆ ਫਿਰਦਾ ਕੋਠੀ ਕੋਲ ਦੀ। ਠੀਕ ਆ, ਆ ਆਉਂਦਾ ਉਰਾਂ ਨੂੰ, ਇੱਥੇ ਆਉਂਦਾ ਜੀ। ਆ ਗਿਆ ਤਾਂ ਕੈਮਰੇ 'ਚ। ਕਿੱਧਰ ਗਿਆ? ਆ ਗਿਆ ਪ੍ਰਧਾਨ ਦੀ ਕੋਠੀ ਤੇ ਆ ਗਿਆ ਬਈ, ਆ ਜਾਂਦਾ, ਆਪਣਾ ਹੀ ਆ ਇਹ। ਲਓ ਬਾਈ ਮਿੱਤਰੋ, ਬਾਈ ਜੀ ਕਬੂਤਰ ਆਪਣਾ ਟੈਂਕੀ ਤੇ ਬੈਠਾ ਬਾਈ। ਇੱਕ ਬੱਚਾ ਇੱਥੇ ਆਇਆ ਪੰਜਾਂ ਬੱਚਿਆਂ ਚੋਂ ਬਾਈ, ਇੱਕ ਬੱਚਾ ਇੱਥੇ ਆਇਆ, ਉਹ ਟੈਂਕੀ ਤੇ ਬੈਠਾ ਤੇ ਛਤਰੀਆਂ ਲੱਗੀਆਂ ਪਈਆਂ ਹਜੇ। ਬੰਦਾ ਭਾਲਦੇ ਆ ਬਾਈ, ਜੇ ਕੋਈ ਮਿਲ ਗਿਆ ਤਾਂ ਟੈਂਕੀ ਤੇ ਚੜਾਵਾਂਗੇ ਬਾਈ। ਜਿੰਨੇ ਵਾਰੀ ਵੀ ਉੱਡਿਆ ਘਰ ਨਹੀਂ ਤਾਂ ਉਹਨੇ ਮੂੰਹ ਹੀ ਨਹੀਂ ਕੀਤਾ। ਠੀਕ ਆ, ਹੁਣ ਆਪਾਂ ਬੰਦਾ ਭਾਲਦੇ ਆ ਬਾਈ ਕੋਈ, ਜੇ ਮਿਲ ਗਿਆ ਤਾਂ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਤੇ ਬਾਈ ਪਸ਼ੂ ਕਰ ਦਈਏ ਅੰਦਰ, ਉਸ ਤੋਂ ਬਾਅਦ ਮਿਲਦੇ ਆ।